ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਪਹੁੰਚ ਚੁੱਕੀਆਂ ਨੇ ਜੀ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਹੋਇਆ ਸੀ। ਇਹ ਉਹ ਧਰਤੀ ਹੈ ਪਟਨਾ ਸਾਹਿਬ ਦੀ। ਸੋ ਇਹ ਹੈ ਡਿਉਢੀ ਅਤੇ ਇਸ ਤੋਂ ਬਾਅਦ ਹੈ ਜੋ ਮੇਨ ਐਂਟਰੀ ਆਉਂਦੀ ਹੈ ਦਰਬਾਰ ਸਾਹਿਬ ਦੀ। ਸੰਗਤਾਂ ਦਰਸ਼ਨ ਕਰ ਸਕਦੀਆਂ ਨੇ ਬਹੁਤ ਹੀ ਜ਼ਿਆਦਾ ਸੁੰਦਰ ਤਖਤ ਸਾਹਿਬ ਦੇ। ਸੋ ਅੰਮ੍ਰਿਤ ਵੇਲਾ ਹੈ, ਪੰਜਾਂ ਬਾਣੀਆਂ ਦਾ ਪਾਠ ਹੋ ਰਿਹਾ ਹੈ ਤਖਤ ਸਾਹਿਬ ਦੇ ਉੱਪਰ। ਅਤੇ ਤੁਸੀਂ ਜੁੜੇ ਰਹੋ ਸਾਡੀਆਂ ਆਉਣ ਵਾਲੇ ਜੋ ਦਿਨਾਂ ਦੇ ਵਿੱਚ ਵੀਡੀਓ ਆਉਣਗੀਆਂ, ਉਹਨਾਂ ਦੇ ਵਿੱਚ ਆਪਾਂ ਜੋ ਨਾਲ ਲੱਗਦੇ ਹੋਰ ਧਾਰਮਿਕ ਸਥਾਨ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਜੁੜੇ ਹੋਏ ਸਥਾਨ ਨੇ, ਉਹਨਾਂ ਦੇ ਦਰਸ਼ਨ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਤੁਸੀਂ ਦਰਸ਼ਨ ਕਰੋ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ। ਬਾਕੀ ਜੋ ਜਾਣਕਾਰੀ ਹੈ ਉਹ ਵੀਡੀਓ ਦੇ ਬਿਲਕੁਲ ਐਂਡ ਦੇ ਵਿੱਚ ਦੱਸੀ ਗਈ ਹੈ। ਸੋ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਅਤੇ ਬਾਕੀ ਜਾਣਕਾਰੀ ਵੀ ਹੈ ਜੋ ਪ੍ਰਾਪਤ ਕਰਿਓ। ਦਰਸ਼ਨ ਕਰੋ ਜੀ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ।
ਮਹਾਰਾਜ ਦੇਖਣਗੇ ਮਹਾਰਾਜ।
ਐਸੀ ਕਿਰਪਾ ਮੋਹਿ ਕਰੋ, ਐਸੀ।
ਇੰਨਾ ਭਾਰ ਮੈਂ ਕਿੱਥੋਂ ਲਾਹਵਾਂਗਾ? ਮਹਾਰਾਜ ਨੇ ਆਖਿਆ, ਭਾਈ ਪੁਰਖਾ, ਤੇਰਾ ਨਾਮ ਕਿਆ? ਦੱਸਿਆ, ਮਹਾਰਾਜ, ਲਹਿਣਾ। ਸਤਿਗੁਰਾਂ ਨੇ ਮੁਸਕਰਾ ਕੇ ਫਰਮਾਇਆ, ਜਿਨ੍ਹਾਂ ਨੇ ਲੈਣਾ ਹੁੰਦਾ ਉਹ ਘੋੜੀਆਂ ਤੇ ਚੜ੍ਹ ਕੇ ਆਉਂਦੇ ਹੁੰਦੇ ਆ, ਤੇ ਦੇਣ ਵਾਲੇ ਤਾਂ ਲਗਾਮਾਂ ਫੜ ਕੇ ਹੀ ਅੱਗੇ ਜਾਂਦੇ ਹੁੰਦੇ ਆ। ਤੁਸੀਂ ਇਸ ਗੱਲ ਦਾ ਦੁੱਖ ਨਾ ਮੰਨੋ। ਦੇਵੀ ਝਾੜੂ ਮਾਰ।
ਸੋ ਸੰਗਤ ਜੀ, ਆਪ ਨੇ ਦਰਸ਼ਨ ਕਰੇ ਹਨ ਜੋ ਤਖਤ ਸਾਹਿਬ ਹੈ, ਜੋ ਮੇਨ ਦਰਬਾਰ ਸਾਹਿਬ ਹੈ, ਉਸ ਦੇ ਦਰਸ਼ਨ ਆਪ ਜੀ ਨੇ ਇਸ ਵੀਡੀਓ ਦੇ ਵਿੱਚ ਕਰੇ ਹਨ। ਸੋ ਇਹ ਜੋ ਲੱਗਿਆ ਹੋਇਆ ਹੈ ਸਾਈਨ ਬੋਰਡ, ਇਸ ਦੇ ਉੱਪਰ ਜੋ ਨਾਲ ਲੱਗਦੇ ਹੋਰ ਧਾਰਮਿਕ ਸਥਾਨ ਹਨ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਜੁੜੇ ਹੋਏ ਜੋ ਅਸਥਾਨ ਹਨ, ਉਹਨਾਂ ਦੀ ਦੂਰੀ ਜੋ ਹੈ ਇਸ ਬੋਰਡ ਦੇ ਉੱਪਰ ਲਿਖੀ ਹੋਈ ਹੈ। ਬਾਲ ਲੀਲਾ ਸਾਹਿਬ 300 ਮੀਟਰ, ਗੁਰਦੁਆਰਾ ਕੰਗਣ ਘਾਟ 200 ਮੀਟਰ, ਗੁਰਦੁਆਰਾ ਸੋਨਾਰ ਢੋਲੀ 2 ਕਿਲੋਮੀਟਰ, ਗੁਰਦੁਆਰਾ ਗਊ ਘਾਟ 4 ਕਿਲੋਮੀਟਰ, ਗੁਰਦੁਆਰਾ ਹਾਂਡੀ ਸਾਹਿਬ ਜੋ ਹੈ 27 ਕਿਲੋਮੀਟਰ, ਗੁਰਦੁਆਰਾ ਗੁਰੂ ਕਾ ਬਾਗ 4 ਕਿਲੋਮੀਟਰ, ਗੁਰਦੁਆਰਾ ਸੀਤਲ ਕੁੰਡ 100 ਕਿਲੋਮੀਟਰ, ਗੁਰਦੁਆਰਾ ਸਾਸਾਰਾਮ 170 ਕਿਲੋਮੀਟਰ, ਬੋਧ ਗਿਆ ਜੋ ਮੰਦਰ ਹੈ ਜੋ ਉਹ 120 ਕਿਲੋਮੀਟਰ ਹੈ। ਸੋ ਜੁੜੇ ਰਹੋ ਸਾਡੀਆਂ ਹੋਰ ਵੀਡੀਓਜ਼ ਦੇ ਨਾਲ, ਆਪਾਂ ਦਰਸ਼ਨ ਕਰਾਂਗੇ ਇਹਨਾਂ ਧਾਰਮਿਕ ਸਥਾਨਾਂ ਦੇ।